ਆਹ ਗਰਾਰੀਆਂ ਦੀ ਸਮੱਸਿਆ ਬਹੁਤ ਆਉਂਦੀ ਹੈ ਕਸਟਮਰ ਨੂੰ। ਜਿਹੜੀ ਇਹ ਗਰਾਰੀ ਹੈ, ਇਹ ਟੈਂਪਰ ਹੈ।
ਠੀਕ ਹੈ ਜੀ।
ਠੀਕ ਹੈ ਨਾ?
ਇਹਦੀ ਘਸਾਈ ਘੱਟ ਘੱਟ
ਇਹ ਕੱਚੀ ਨਹੀਂ। ਹਾਂ, ਜਦੋਂ ਚੈਨ ਚੱਲੂਗੀ, ਇਹ ਦੰਦਾ ਨਹੀਂ ਘਿਸੂਗਾ।
ਘਸਦਾ ਨਹੀਂ। ਠੀਕ ਹੈ ਜੀ।
ਇਹਦੀ ਲਾਈਫ ਡਬਲ ਹੋ ਜਾਂਦੀ ਹੈ।
ਠੀਕ ਹੈ ਜੀ।
ਪਿੰਨਾਂ ਆ ਗਈਆਂ, ਜਿੱਦਾਂ ਕੰਬਾਈਨ ਦੀ ਸੈਂਟਰ ਪਿੰਨ ਹੈਗੀ ਹੈ, ਕੰਬਾਈਨ ਦੇ ਪਿਛਲੇ ਹਿੱਸੇ 'ਚ ਲੱਗਦੀ ਹੈ। ਪੂਰੀ ਕੁਆਲਿਟੀ ਦੇ ਟੈਂਪਰ ਜਾਂ ਹਰ ਆਹ ਚੀਜ਼ ਜਿੱਦਾਂ ਸਾਰੀ ਟੈਂਪਰ ਹੈ।
ਓਕੇ ਜੀ।
ਠੀਕ ਹੈ ਨਾ? ਇਹਦਾ ਜਿੱਦਾਂ ਹੁਣ ਸਾਡੇ ਲਵੇ ਵਰਕਸ਼ਾਪ ਹੈਗੀ ਹੈ।
ਠੀਕ ਹੈ ਜੀ।
ਇਹਦੇ ਵਿੱਚ ਕਿਸੇ ਨੇ ਵੀ ਕੰਬਾਈਨ ਦਾ ਕੰਮ ਕਰਵਾਉਣਾ ਹੈ, ਜਿੱਦਾਂ ਕਟਰ ਦਾ ਕੰਮ ਕਰਵਾਉਣਾ ਹੈ, ਰੂਲਾ ਨਵਾਂ ਪਵਾਉਣਾ ਹੈ, ਫਰੰਟ ਔਗਰ, ਸਾਈਡ ਔਗਰ ਨਵਾਂ ਪਵਾਉਣਾ ਹੈ, ਕੰਬਾਈਨ ਦਾ ਕਿਸੇ ਵੀ ਤਰ੍ਹਾਂ ਦੀ ਰਿਪੇਅਰ ਕਰਵਾਉਣੀ ਹੈ, ਉਹ ਸਾਡੇ ਲਈ ਸੁਵਿਧਾ ਉਪਲਬਧ ਹੈ।
ਕਰਵਾਉਣਾ ਹੈ। ਹਾਂਜੀ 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 ਠੀਕ ਹੈ ਜੀ। ਠੀਕ ਹੈ ਸਰ। ਠੀਕ, ਜੈਕ ਹੈ ਜੀ। ਠੀਕ ਹੈ ਜੀ।
ਇਹ 50 mm ਦਾ ਜੈਕ ਹੈਗਾ।
ਠੀਕ ਹੈ।
ਮੋਟੀ ਰਾਡ ਵਾਲਾ ਬੋਲਦੇ ਨੇ ਇਹਨੂੰ।
ਠੀਕ ਹੈ।
ਇਹਦੀ ਜਿਹੜੀ ਇਹ ਰਾਡ ਹੈ, ਇਹਨੂੰ ਜੰਗਾਲ ਪੈ ਜਾਂਦੀ ਹੈ ਆਮ ਤਰ੍ਹਾਂ ਮਤਲਬ ਤੌਰ ਤੇ, ਪਰ ਇਹਦੀ ਰਾਡ ਨੂੰ
ਹਾਂਜੀ। ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ। ਅੱਜ ਆਪਾਂ ਤੁਹਾਨੂੰ ਕੰਬਾਈਨਾਂ ਦੀ ਹੱਬ ਤੇ ਲੈ ਕੇ ਆਏ ਹਾਂ, ਜਿੱਥੇ ਕੰਬਾਈਨਾਂ ਦਾ A to Z spare parts ਮਿਲਦਾਗਾ। ਕੰਬਾਈਨਾਂ ਦਾ ਸਪੇਅਰ ਪਾਰਟਸ ਆ ਜਿਹੜਾ, ਉਹ ਨਾ ਹਰ ਇੱਕ ਸ਼ਹਿਰ 'ਚ ਨਹੀਂ ਮਿਲਦਾ। ਆਪਾਂ ਬਰੇਟੇ ਸ਼ਹਿਰ 'ਚ ਖੜੇ ਹਾਂ। ਬਰੇਟਾ ਆਪਣੇ ਆਪ 'ਚ ਭਾਵੇਂ ਛੋਟਾ ਕਸਬਾ ਹੈ, ਪਰ ਇੱਥੇ ਕੰਬਾਈਨਾਂ ਦੇ ਨਾਮ ਨਾਲ ਇਹ ਮਸ਼ਹੂਰ ਹੈ। ਨਿਊ ਜ਼ਿਮੀਂਦਾਰਾ ਕੰਬਾਈਨ ਪਾਰਟਸ ਦਾ ਇੱਥੇ ਬਹੁਤ ਵੱਡਾ ਜਿਹੜਾ ਉਹ ਕੰਮ ਹੈਗਾ ਮਸ਼ੀਨਾਂ ਦਾ, ਕੰਬਾਈਨਾਂ ਦਾ। ਇੱਥੋਂ ਚਲੋ ਵੀ ਮਾਨਸਾ ਦੇ ਨੇੜੇ ਤੇੜੇ, ਬਠਿੰਡੇ ਤੱਕ, ਅੱਗੇ ਹਰਿਆਣੇ 'ਚ ਵੀ ਇੱਥੋਂ ਸਮਾਨ ਜਿਹੜਾ ਜਾਂਦਾ ਹੈ। ਸਾਡੇ ਨਾਲ ਬਿੰਦਰ ਕੁਮਾਰ ਜੀ ਹੋਣਗੇ, ਜਿਹੜੇ ਕਿ ਓਨਰ ਨੇ ਨਿਊ ਜ਼ਿਮੀਂਦਾਰਾ ਕੰਬਾਈਨ ਪਾਰਟਸ ਦੇ। ਉਹਨਾਂ ਨਾਲ ਆਪਾਂ ਸਾਰੀ ਗੱਲਬਾਤ ਕਰਾਂਗੇ ਤੇ ਸਾਰੇ ਪਾਰਟਸ ਕੀ ਰੇਟ 'ਚ, ਕਿਹੜੇ ਕਿਹੜੇ ਪਾਰਟਸ, ਕਿਹੜੇ ਬ੍ਰਾਂਡ ਮਿਲਦੇ ਆ, ਤੇ ਸਾਰੀ ਜਾਣਕਾਰੀ ਲਵਾਂਗੇ ਤੇ ਨਾਲ ਜੁੜੇ ਰਹੋ, ਤੁਹਾਡੇ ਬਹੁਤ ਕੰਮ ਆਉਣ ਵਾਲੀ ਵੀਡੀਓ ਆ। ਹਾਂਜੀ, ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਜੀ ਆਪਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਲੋਕੇਸ਼ਨ ਬੋਲ ਦਈਏ ਆਪਣੇ ਦਰਸ਼ਕਾਂ ਲਈ।
ਇਹ ਆਪਣੇ ਜੀ ਬਰੇਟਾ ਜਾਖਲ ਰੋਡ, ਬਰੇਟਾ ਕੈਂਚੀਆਂ ਕਿਹਾ ਜਾਂਦਾ ਹੈ। ਨੀਅਰ ਬਿਜਲੀ ਗ੍ਰਿਡ ਤੇ ਨੀਅਰ ਰਿਲਾਇੰਸ ਪੰਪ ਦੇ ਨਾਲ ਹੈ।
ਠੀਕ ਹੈ ਜੀ। ਓਵਰਬ੍ਰਿਜ ਤੋਂ ਤਾਹਾਂ ਦਿਸਦੀ ਹੈ ਜੀ?
ਹਾਂ, ਓਵਰ ਬ੍ਰਿਜ ਦੇ ਉੱਪਰੋਂ ਬਿਲਕੁਲ ਆਪਣੀ ਦੁਕਾਨ ਦਿਖਦੀ ਹੈ।
ਠੀਕ ਹੈ ਜੀ। ਤੇ ਆਪਣੇ ਕੋਲੇ ਕਿਹੜਾ ਕਿਹੜਾ ਕੰਮ ਹੈ ਜੀ?
ਆਪਣੇ ਲਈ ਜਿਵੇਂ ਕਿ ਕੰਬਾਈਨਾਂ ਦਾ ਹਰ ਤਰ੍ਹਾਂ ਦਾ ਸਪੇਅਰ ਪਾਰਟ ਦਾ ਕੰਮ ਹੈ।
ਅੱਛਾ ਜੀ।
ਜਿਵੇਂ ਕੰਬਾਈਨ ਦਾ ਲਗਾ ਲਓ, ਹਰ ਤਰ੍ਹਾਂ ਦੀ ਕੰਬਾਈਨ ਦਾ ਸਮਾਨ ਆਪਣੇ ਲਵੇ ਹਾਜ਼ਰ ਮਿਲਦਾ, ਜਿਵੇਂ ਟਰੈਕਟਰ ਵਾਲੀ ਕੰਬਾਈਨ ਹੈ, ਚਾਹੇ ਉਹ ਵਿਸ਼ਾਲ ਹੈ, ਕਰਤਾਰ ਹੈ, ਪ੍ਰੀਤ ਹੈ, ਹਰਮੀਤ ਹੈ, ਦਸ਼ਮੇਸ਼ ਹੈ, ਸਟੈਂਡਰਡ, ਬਲਕਾਰ, ਜੋ ਵੀ ਕਿਸੇ ਵੀ ਕਿਸਮ ਦੀ ਕੰਬਾਈਨ ਹੈ, ਹਰ ਤਰ੍ਹਾਂ ਦਾ ਸਮਾਨ ਆਪਣੇ ਲਈ ਹਾਜ਼ਰ ਮਿਲੂਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਪਲੱਸ ਦੂਸਰੀ ਗੱਲ ਇਹ ਹੈ ਵੀ ਸਾਡੇ ਲਵੇ ਨਵੀਂ ਕੰਬਾਈਨ ਲੈਣੀ ਹੈ, ਜਿੱਦਾਂ ਵਿਸ਼ਾਲ ਕੰਪਨੀ ਨਵੀਂ ਕੰਬਾਈਨ ਲੈਣੀ ਹੈ, ਕਰਤਾਰ ਲੈਣੀ ਹੈ, ਹਰਮੀਤ ਲੈਣੀ ਹੈ, ਜਾਂ ਕਿ ਕੋਈ ਹੋਰ ਕੰਬਾਈਨ ਲੈਣੀ ਹੈ, ਤਾਂ ਮਤਲਬ ਅਸੀਂ ਉਹ ਵੀ ਅਸੀਂ ਬੁਕਿੰਗ ਕਰਦੇ ਹਾਂ, ਉਹ ਵੀ ਦਵਾ ਦਿੰਦੇ ਹਾਂ। ਜਿੱਦਾਂ ਕਿ ਉਹ ਅਗਲੇ ਨੇ ਪੁਰਾਣੀ ਕੰਬਾਈਨ ਕਟਾਣੀ ਹੁੰਦੀ ਹੈ, ਉਹ ਵੀ ਅਸੀਂ ਵਿੱਚ ਕੱਟ ਲੈਂਦੇ ਹਾਂ।
ਠੀਕ ਹੈ ਜੀ।
ਜਿੱਦਾਂ ਇਹ ਕੱਟੀ ਅਸੀਂ ਹਰਮੀਤ 2023 ਮਾਡਲ, ਇਹ ਪ੍ਰੀਤ ਹੈਗੀ 2015 ਮਾਡਲ।
ਠੀਕ ਹੈ ਜੀ। ਠੀਕ ਹੈ ਜੀ।
ਇਸ ਤਰ੍ਹਾਂ ਅਸੀਂ ਵਿੱਚ ਕੱਟ ਵੀ ਲੈਂਦੇ ਹਾਂ। ਕਿਸੇ ਨੇ ਘੱਟ ਮੁੱਲ ਦੀ ਕੰਬਾਈਨ ਲੈਣੀ ਹੈ, ਉਹ ਵੀ ਅਸੀਂ ਕੱਟ ਲੈਂਦੇ ਹਾਂ।
ਮਤਲਬ ਕੱਟ ਕੇ ਨਵੀਂ ਦਵਾ ਦਿੰਦੇ ਹੋ?
ਨਵੀਂ ਦਵਾ ਦਿੰਦੇ ਹਾਂ, ਜਾਂ ਕਿਸੇ ਨੇ ਪੁਰਾਣੀ ਵੀ ਲੈਣੀ ਹੁੰਦੀ ਹੈ, ਉਹ ਵੀ ਦੇ ਦਿੰਦੇ।
ਉਹ ਵੀ ਇੱਥੇ ਅਵੇਲੇਬਲ ਹੈ ਜੀ?
ਹਾਂਜੀ ਹਾਂਜੀ।
ਤੇ ਹੁਣ ਆਪਾਂ ਨੂੰ ਦਿਖਾ ਦਿਓ ਸਾਰੇ ਪਾਰਟਸ A to Z ਵੀ ਕਿਹੜੇ ਕਿਹੜੇ ਪਾਰਟਸ ਕੀ ਰੇਟ 'ਚ ਮਿਲਦੇ ਆ ਜੀ ਆਪਣੇ ਕੋਲੇ।
ਕਿਉਂਕਿ
ਜਿਵੇਂ ਪਹਿਲਾਂ ਤਾਂ ਇਹ ਕੰਬਾਈਨ ਦੀ ਥਰਸ਼ ਬਾਰ ਹੈ, ਰਸ ਬਾਰ।
ਅੱਛਾ ਜੀ।
ਇਹਨੂੰ ਰਸ ਬਾਰ ਕਿਹਾ ਜਾਂਦਾ ਹੈ।
ਠੀਕ ਹੈ ਜੀ।
ਕੰਬਾਈਨ ਦੀ।
ਠੀਕ ਹੈ ਜੀ।
ਠੀਕ ਹੈ ਨਾ ਜੀ?
ਠੀਕ ਹੈ ਜੀ।
ਇਹ ਜਿਵੇਂ ਆਪਾਂ 3300 ਰੁਪਏ ਦੀ ਰਸ ਬਾਰ ਵੇਚਦੇ ਹਾਂ।
ਓਕੇ ਜੀ।
ਠੀਕ ਹੈ ਨਾ ਜੀ? ਅਗਲਾ ਬੰਦਾ ਪੂਰੇ ਪੰਜਾਬ ਦੇ ਵਿੱਚੋਂ ਜਿੱਥੇ ਮਰਜ਼ੀ ਟਰਾਈ ਕਰਕੇ ਆ ਜੇ, ਉਹਨੂੰ ਰੇਟ ਘੱਟ ਤੋਂ ਘੱਟ ਮਿਲੂਗਾ।
ਠੀਕ ਹੈ ਜੀ। ਘੱਟ ਤੋਂ ਘੱਟ ਜੀ। ਤੇ ਇਹਦੇ ਵਿੱਚ ਵੀ ਮਤਲਬ ਚੰਗਾ ਮਾੜਾ ਬ੍ਰਾਂਡ ਕੋਈ?
ਜਿਵੇਂ ਭੋਡੇ ਕੰਪਨੀ ਦੀ ਹੋ ਗਈ, ਮਾਲਵਾ ਕੰਪਨੀ ਦੀ, ਆਪਾਂ ਮਾਲਵਾ ਕੰਪਨੀ ਦੀ ਜ਼ਿਆਦਾ ਵੇਚਦੇ ਹਾਂ।
ਮਾਲਵਾ ਦੀ।
ਮਾਲਵਾ ਦੀ ਸਭ ਤੋਂ ਵਧੀਆ ਬੈਸਟ ਕੁਆਲਿਟੀ ਹੈ।
ਠੀਕ ਹੈ ਸਰ। ਤੇ ਹੋਰ ਜਿਵੇਂ ਆਹ ਚੀਜ਼ਾਂ ਆ ਗਈਆਂ ਜੀ, ਆਹ ਕੀ?
ਇਹ JCB ਦਾ ਪਾਰਟਸ ਹੈ।
ਅੱਛਾ,
ਆਜੋ ਤੁਹਾਨੂੰ ਅੱਗੇ ਦਿਖਾਉਂਦੇ ਹਾਂ।
ਠੀਕ ਹੈ ਜੀ।
ਜਿੱਦਾਂ ਇਹ ਹੋ ਗਏ ਲੇਲੈਂਡ ਦੇ ਪਿਸਟਨ।
ਪਿਸਟਨ ਜੀ।
ਹਾਂ, ਲੇਲੈਂਡ ਇੰਜਨ ਦੇ ਪਿਸਟਨ ਹੋ ਗਏ ਜਿੱਦਾਂ।
ਠੀਕ ਹੈ ਜੀ।
ਠੀਕ ਹੈ ਨਾ ਜੀ?
ਠੀਕ ਹੈ ਜੀ।
ਹਾਂ।
ਆਹ ਚੀਜ਼ਾਂ ਜੀ।
ਹਾਂ।
ਠੀਕ ਹੈ ਜੀ।
ਇਹ ਇਸ ਤਰ੍ਹਾਂ ਕਰਕੇ ਲੇਲੈਂਡ ਦਾ ਸਮਾਨ ਹਰ ਕਿਤੋਂ ਨਹੀਂ ਮਿਲਦਾ।
ਅੱਛਾ ਜੀ।
ਆਪਣੇ ਲਵੇ ਲੇਲੈਂਡ ਦਾ ਸਾਰਾ ਸਮਾਨ ਹਾਜ਼ਰ ਮਿਲਦਾ ਹੈ।
ਠੀਕ ਹੈ ਜੀ। ਕੰਬਾਈਨ ਕਿਸੇ ਵੀ ਤਰ੍ਹਾਂ ਦੀ ਹੋਵੇ?
ਹਾਂ, ਕੰਬਾਈਨ ਕਿਸੇ ਵੀ ਤਰ੍ਹਾਂ ਦੀ ਹੋਵੇ।
ਮਤਲਬ ਟਰੈਕਟਰ ਵਾਲੀ ਹੁੰਦੀ ਹੈ ਜਾਂ ਦੂਸਰੀ ਹੁੰਦੀ ਹੈ?
ਟਰੈਕਟਰ ਵਾਲੀ ਹੋਵੇ, ਵੱਡੀ ਕੰਬਾਈਨ ਹੋਵੇ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਨਾ, ਸਾਰੇ ਤਰ੍ਹਾਂ ਦੀ ਕੰਬਾਈਨਾਂ ਦਾ, ਜਿੱਦਾਂ ਇਹ ਸੈਲਫ ਅਲਟਰਨੇਟਰ ਦਾ ਸਮਾਨ ਸਾਰਾ ਹੁੰਦਾ ਹੈਗਾ।
ਠੀਕ ਹੈ ਜੀ।
ਠੀਕ ਹੈ ਨਾ, ਲੁਕਸ ਕੰਪਨੀ ਦਾ।
ਲੁਕਸ ਦਾ ਜੀ।
ਹਾਂਜੀ।
ਇਹ ਆਪਣੇ ਕੋਲੇ ਕੀ ਪ੍ਰਾਈਸ ਵਗੈਰਾ ਜੀ?
ਜਿੱਦਾਂ ਇਹ ਲੁਕਸ ਕੰਪਨੀ ਦਾ ਹੈਗਾ ਜੀ।
ਹਾਂਜੀ, ਹਾਂਜੀ।
ਲੁਕਸ ਕੰਪਨੀ ਦਾ ਓਰੀਜਨਲ ਪਾਰਟਸ ਹੁੰਦਾ ਹੈ। ਇਸ ਤੋਂ ਉੱਤੇ ਅਲਟਰਨੇਟਰ ਦੇ ਵਿੱਚ ਜਾਂ ਸੈਲਫ ਦੇ ਵਿੱਚ ਕੋਈ ਬ੍ਰਾਂਡ ਨਹੀਂ ਆਉਂਦਾ।
ਠੀਕ ਹੈ ਸਰ।
ਠੀਕ ਹੈ ਨਾ ਜੀ?
ਇਹ ਆਪਣੇ ਕੋਲੇ ਕੀ ਪ੍ਰਾਈਸ ਮਿਲ ਜਾਂਦਾ ਜੀ?
ਇਹ ਜੋ ਘੱਟੋ ਘੱਟ ਪ੍ਰਾਈਸ ਹੈ, ਅਲੱਗ-ਅਲੱਗ ਪ੍ਰਾਈਸ ਨੇ, ਹਰ ਆਈਟਮ ਦੇ ਅਲੱਗ-ਅਲੱਗ ਪ੍ਰਾਈਸ ਨੇ, ਹੈ ਨਾ ਜੀ?
ਠੀਕ ਹੈ ਸਰ।
ਜਿੱਦਾਂ ਹਰ ਲੋ ਨਟ ਬੋਲਟ ਹੈਗਾ ਹੈ।
ਠੀਕ ਹੈ ਜੀ।
ਆਹ ਨਟ ਬੋਲਟ ਹੈਗੇ ਨੇ ਮੰਨ ਲਓ।
ਇਹ ਵੀ ਆਮ ਹੋਰ ਸ਼ਹਿਰਾਂ 'ਚ ਨਹੀਂ ਮਿਲਦੇ ਇਹ ਨਟ?
ਇਹ ਮਿਲਦੇ ਤਾਂ ਹੈਗੇ ਨੇ, ਪਰ ਉਹ ਪੀਸ ਦੇ ਹਿਸਾਬ ਨਾਲ ਦਿੰਦੇ ਨੇ।
ਅੱਛਾ ਜੀ।
ਆਪਾਂ weight ਦੇ ਹਿਸਾਬ ਨਾਲ ਦੇ ਦਿੰਦੇ ਹਾਂ।
ਅੱਛਾ ਜੀ।
110 ਰੁਪਏ ਕਿਲੋ।
110 ਰੁਪਏ ਕਿਲੋ ਜੀ।
ਹਾਂਜੀ।
ਸਾਰੇ ਨਟ ਬੋਲਟ।
ਹਾਂ, ਇਹ ਰੇਟ ਦੇ ਵਿੱਚ ਕੋਈ ਸਾਨੂੰ ਦਊਗਾ ਨਹੀਂ weight ਕਰਕੇ।
ਠੀਕ ਹੈ ਸਰ।
ਠੀਕ ਹੈ ਨਾ ਜੀ? ਹੋਰ ਜਿਵੇਂ ਬੋਲਟ ਹੈਗਾ, ਇਹ ਦੇਖੋ ਬੋਲਟ, TVS company ਦਾ ਬੋਲਟ ਹੈਗਾ।
ਠੀਕ ਹੈ ਜੀ। ਠੀਕ ਹੈ ਸਰ।
ਠੀਕ ਹੈ ਨਾ?
ਇਹ ਕੀ ਰੇਟ ਹੈ ਜੀ?
ਬਾਈ weight।
ਬਾਈ weight ਜੀ।
ਹਾਂਜੀ।
ਬਾਈ weight ਜੀ। ਦੋਸਤੋ, ਬਾਈ weight ਤੁਸੀਂ ਕਿਸੇ ਵੀ ਤਰ੍ਹਾਂ ਦੇ ਨਟ ਬੋਲਟ ਇੱਥੋਂ ਖਰੀਦ ਸਕਦੇ ਹੋ, ਕਿਉਂਕਿ ਇੱਕ ਕਾਰਨ ਇਹ ਆ ਵਿੰਦਰ ਕੁਮਾਰ ਜੀ, ਤੁਹਾਡੇ ਕੋਲੇ ਵੀ ਇੱਕ ਤਰ੍ਹਾਂ ਦਾ ਹੋਲਸੇਲ ਦਾ ਹੀ ਵੱਡਾ ਕੰਮ ਹੈ ਨਾ, ਇਸ ਕਰਕੇ ਰੇਟ ਘੱਟ ਨੇ।
ਹਾਂ, ਬਿਲਕੁਲ ਘੱਟ। ਦੇਖੋ ਜੀ, ਅਸੀਂ ਤਾਂ ਮਾਲ ਜਿਹੜਾ ਖਰੀਦਣਾ ਹੁੰਦਾ ਜੀ, ਉਹ ਕੁਆਂਟੀਟੀ ਦੇ ਵਿੱਚ ਖਰੀਦ ਕੇ ਗਾਹਕ ਨੂੰ ਘੱਟੋ ਘੱਟ ਰੇਟ ਲਗਾਉਣਾ ਹੁੰਦਾ।
ਠੀਕ ਹੈ ਜੀ।
ਇਹਦੀ ਸਲੀਵ ਇਹ ਸਟੀਲ ਦੇ ਵਿੱਚ ਹੈ।
ਅੱਛਾ ਜੀ।
ਪਿਓਰ ਸਟੀਲ ਦੇ ਵਿੱਚ।
ਠੀਕ ਹੈ ਜੀ।
ਜਿੱਦਾਂ ਦੇਗੀ ਸਲੀਵ ਹੁੰਦੀ ਹੈ, ਦੇਗੀ ਸਲੀਵ ਵੜ ਵੁੜ ਜਾਂਦੀ ਹੈ।
ਠੀਕ ਹੈ ਜੀ।
ਇਹ ਸਲੀਵ ਕੱਟਦੀ ਨਹੀਂ ਹੈ।
ਠੀਕ ਹੈ ਜੀ।
ਇਹਦੇ ਵਿੱਚ ਬੈਰਿੰਗ ਨਹੀਂ ਢਿੱਲੇ ਹੁੰਦੇ।
ਠੀਕ ਹੈ ਜੀ।
ਠੀਕ ਹੈ ਨਾ, ਬਿਲਕੁਲ ਆਲਰੇਡੀ ਚੱਲਣ ਦੇ ਵਿੱਚ ਪੂਰੀ।
ਇਹਦਾ ਪ੍ਰਾਈਸ ਵਗੈਰਾ ਜੀ?
ਹਾਂਜੀ।
ਇਹਦਾ ਪ੍ਰਾਈਸ ਜੀ?
ਇਹਦਾ ਪ੍ਰਾਈਸ 1500 ਰੁਪਏ ਦੀ ਹੈ।
1500 ਰੁਪਏ ਦੀ ਜੀ। ਤੇ ਇੱਕ ਹੋਰ ਚੀਜ਼ ਹੈ ਜੀ, ਜਿਵੇਂ ਤੁਹਾਡੇ ਕੋਲੇ ਸਮਾਨ ਕੋਰੀਅਰ ਵੀ ਕਰ ਦਿੰਦੇ ਹੋ ਜਾਂ ਆ ਕੇ ਲਿਜਾਣਾ ਪੈਂਦਾ ਜੀ?
ਨਹੀਂ, ਕੋਰੀਅਰ ਕਰ ਦਿੰਦੇ ਆ, ਜਿੱਥੇ ਵੀ ਲਿਜਾਣਾ ਅਗਲੇ ਨੇ, ਸਾਨੂੰ ਫੋਨ ਤੇ ਸਮਾਨ ਲਿਖਾ ਸਕਦਾ ਹੈ।
ਠੀਕ ਹੈ ਜੀ।
ਅਸੀਂ ਉਹਨੂੰ ਕੋਰੀਅਰ ਵੀ ਕਰਾਂਗੇ, ਟਰਾਂਸਪੋਰਟ ਤੇ ਵੀ ਭੇਜਾਂਗੇ।
ਠੀਕ ਹੈ ਜੀ।
ਜਿੱਥੇ ਕਹੇ ਤਾਂ ਅਸੀਂ ਸਮਾਨ ਪਹੁੰਚਦਾ ਕਰਾਂਗੇ।
ਆਹ ਸਮਾਨ ਆ ਗਿਆ, ਜਿਵੇਂ ਇਹ ਵੀ ਵੱਡੇ ਹੈਵੀ ਚ ਆ ਗਿਆ ਨਾ,
ਇਹ ਜਿੱਦਾਂ ਹੁਣ ਆਹ ਸਮਾਨ ਚੱਕੀ ਇਹਨੂੰ ਜੱਕਰੋ ਕੱਢੀ।
ਜਿੱਦਾਂ ਇਹ ਜੈਕ ਆ ਗਿਆ ਜੀ।
ਜੈਕ ਹੈ ਜੀ, ਠੀਕ ਹੈ ਜੀ।
ਇਹ 50 mm ਦਾ ਜੈਕ ਹੈਗਾ।
ਠੀਕ ਹੈ।
ਮੋਟੀ ਰਾਡ ਵਾਲਾ ਬੋਲਦੇ ਨੇ ਇਹਨੂੰ।
ਠੀਕ ਹੈ ਜੀ।
ਇਹਦੀ ਜਿਹੜੀ ਇਹ ਰਾਡ ਹੈ, ਇਹਨੂੰ ਜੰਗਾਲ ਪੈ ਜਾਂਦੀ ਹੈ ਆਮ ਤਰ੍ਹਾਂ ਮਤਲਬ ਤੌਰ ਤੇ, ਪਰ ਇਹਦੀ ਰਾਡ ਨੂੰ ਜੰਗਾਲ ਨਹੀਂ ਪਊਗੀ, ਸਾਡੀ ਗਾਰੰਟੀ ਹੋਊਗੀ ਇਸ।
ਹਾਂਜੀ, ਠੀਕ ਹੈ ਜੀ, ਗਾਰੰਟੀ ਨਾਲ।
ਹਾਂ, ਜਦੋਂ ਇਹਨੂੰ ਜੰਗਾਲ ਪੈ ਗਈ ਫਿਰ ਇਹ ਲੀਕ ਹੋਣਾ ਸਟਾਰਟ ਹੋ ਜਾਂਦਾ, ਨਹੀਂ ਅਦਰਵਾਈਜ਼ ਲੀਕ ਨਹੀਂ ਹੁੰਦਾ।
ਠੀਕ ਹੈ ਜੀ।
ਹੈਵੀ ਕੁਆਲਿਟੀ ਦੇ ਵਿੱਚ ਹੈਗਾ ਪੂਰਾ।
ਇਹਦਾ ਵੀ ਕੋਈ ਬ੍ਰਾਂਡ ਨੇਮ ਆਉਂਦਾ ਜੀ?
ਇਹ ਮਤਲਬ ਫੀਡਰ ਜੈਕ ਵੱਜਦੇ ਆ, ਫੀਡਰ ਜੈਕ।
ਅੱਛਾ ਜੀ।
ਇਹ ਸਟੀਅਰਿੰਗ ਜੈਕ ਹੁੰਦਾ ਜੀ।
ਅੱਛਾ ਜੀ।
ਜਿਹੜਾ ਇਹ ਵੀ ਪੂਰਾ ਮੋਟੀ ਰਾਡ ਦੇ ਵਿੱਚ, ਇਹ ਵੀ ਪੂਰਾ ਹਾਈ ਕ੍ਰੋਮ ਦੇ ਵਿੱਚ ਜੈਕ ਹੈ।
ਠੀਕ ਹੈ ਸਰ।
ਇਹ ਜੈਕ ਜਿੱਦਾਂ ਇਹ ਆਮ ਜੈਕ ਮਿਲਦਾ ਹੈ 2800, 2700, 2800 ਰੁਪਏ ਦਾ। ਠੀਕ ਹੈ ਨਾ ਜੀ? ਅਸੀਂ ਇਹਨੂੰ ਦਿੰਦੇ 2300 ਰੁਪਏ ਦਾ।
2300 ਰੁਪਏ ਦਾ ਜੀ।
ਹਾਂਜੀ।
ਠੀਕ ਹੈ ਜੀ। ਤੇ ਦੋਸਤੋ, ਹੋਰ ਦੇਖੋ, ਤੁਹਾਨੂੰ ਮਤਲਬ ਇੱਕ ਤਰ੍ਹਾਂ ਦਾ ਇਹ ਸਮੁੰਦਰ ਹੈ ਜੀ, ਹਨਾ? ਸਪੇਅਰ ਪਾਰਟਸ ਦਾ ਸਮੁੰਦਰ ਹੈ ਇਹ।
ਆ ਜਿਹੜਾ ਗੇਅਰ ਹੈਗਾ ਜੀ, ਦੇਖੋ।
ਅੱਛਾ ਜੀ।
ਇਹ ਸੈਨਿਕ ਕੰਪਨੀ ਦਾ ਗੇਅਰ ਹੈ।
ਠੀਕ ਹੈ ਜੀ।
ਸਭ ਤੋਂ ਬੈਸਟ ਕੁਆਲਿਟੀ ਹੈ ਸੈਨਿਕ ਕੰਪਨੀ ਦੀ, ਆਪਾਂ ਸਾਰਾ ਸੈਨਿਕ ਕੰਪਨੀ ਦਾ ਵੇਚਦੇ ਹਾਂ।
ਠੀਕ ਹੈ ਜੀ।
ਇਹ ਦਿਖਾ ਦਿਓ ਸਾਰਾ ਸੈਨਿਕ ਦਾ, ਠੀਕ ਹੈ ਨਾ?
ਇਹ ਕੀ ਪ੍ਰਾਈਸ ਹੈ ਜੀ ਸੈਨਿਕ ਵਾਲਾ ਆਪਣੇ ਕੋਲੇ?
ਜਿੱਦਾਂ ਇਹ ਅਲੱਗ-ਅਲੱਗ ਤਰ੍ਹਾਂ ਦੇ ਹੁੰਦੇ ਨੇ, ਪਹਿਲੇ ਗੇਅਰ ਦੀ ਗਰਾਰੀ, ਦੂਜੇ ਦੀ, ਤੀਜੇ ਦੀ, ਠੀਕ ਹੈ ਨਾ?
ਉਸ ਰੇਟ?
ਉਹ ਲਿਸਟ ਪ੍ਰਾਈਸ ਹੈ। ਪੂਰਾ ਪੂਰਾ ਖਿੱਚ ਕੇ ਰੇਟ ਦਵਾਂਗੇ। ਪੂਰੇ ਪੰਜਾਬ ਦੇ ਵਿੱਚੋਂ ਰੇਟ ਪਤਾ ਕਰਿਓ।
ਠੀਕ ਹੈ ਜੀ।
ਆਪਣੇ ਲਵੇ ਰੇਟ ਘੱਟ ਮਿਲੂਗਾ।
ਠੀਕ ਹੈ ਜੀ।
ਹੁਣ ਇੱਧਰ ਦਿਖਾ ਦਿੰਦੇ ਆ, ਜਿੱਦਾਂ ਹੁਣ ਸਾਡੇ ਲਵੇ ਵਰਕਸ਼ਾਪ ਹੈਗੀ ਆ।
ਠੀਕ ਹੈ ਜੀ।
ਇਹਦੇ ਵਿੱਚ ਕਿਸੇ ਨੇ ਵੀ ਕੰਬਾਈਨ ਦਾ ਕੰਮ ਕਰਵਾਉਣਾ ਹੈ, ਜਿੱਦਾਂ ਕਟਰ ਦਾ ਕੰਮ ਕਰਵਾਉਣਾ ਹੈ, ਰੂਲਾ ਨਵਾਂ ਪਵਾਉਣਾ ਹੈ, ਫਰੰਟ ਔਗਰ, ਸਾਈਡ ਔਗਰ ਨਵਾਂ ਪਵਾਉਣਾ ਹੈ, ਕੰਬਾਈਨ ਦਾ ਕਿਸੇ ਵੀ ਤਰ੍ਹਾਂ ਦੀ ਰਿਪੇਅਰ ਕਰਵਾਉਣੀ ਹੈ, ਉਹ ਸਾਡੇ ਲਵੇ ਸੁਵਿਧਾ ਉਪਲਬਧ ਹੈ।
ਕਰਵਾਉਣਾ ਹੈ। ਹਾਂਜੀ, ਹਾਂਜੀ। ਹਾਂਜੀ, ਹਾਂਜੀ। ਠੀਕ ਹੈ ਜੀ। ਠੀਕ ਹੈ ਸਰ। ਠੀਕ ਹੈ ਜੀ।
ਕਈ ਵਾਰ ਕਿਸੇ ਦੀ ਕੋਈ ਚੀਜ਼ ਨਹੀਂ ਮਿਲਦੀ, ਤਾਂ ਅਸੀਂ ਉਹਨੂੰ ਤਿਆਰ ਵੀ ਕਰਕੇ ਦੇ ਦਿੰਦੇ ਹਾਂ।
ਹਾਂਜੀ, ਨਵੀਂ ਤਿਆਰ ਕਰਕੇ ਦੇ ਦਿੰਦੇ ਹੋ?
ਚੀਜ਼ ਤਿਆਰ ਕਰਕੇ ਦੇ ਦਿੰਦੇ
ਮਤਲਬ ਇੱਕ ਤਰ੍ਹਾਂ ਦਾ ਤੁਹਾਡਾ ਜਿਵੇਂ ਕਹਿੰਦੇ ਸਪੈਸ਼ਲਿਸਟ ਬੰਦੇ, ਮਿਸਤਰੀ, ਇੱਥੇ ਕੰਬਾਈਨ ਵਾਲੇ ਹਾਜ਼ਰ ਨੇ?
ਹਾਂ। ਹਾਜ਼ਰ ਨੇ, ਹਾਜ਼ਰ ਨੇ। ਉਹ ਕਈ ਵਾਰ ਕਿਸੇ ਨੂੰ ਪ੍ਰੋਬਲਮ ਇਸ ਗੱਲ ਦੀ ਆਉਂਦੀ ਹੈ, ਕੰਬਾਈਨ ਦੇ ਜੁਗਾੜ ਨੇ, ਉਹ ਚੀਜ਼ਾਂ ਨਹੀਂ ਮਤਲਬ ਅਗਲੇ ਨੂੰ ਮਿਲਦੀਆਂ ਕਿਤੋਂ, ਤਾਂ ਅਸੀਂ ਤੁਰੰਤ ਅੰਦਰ ਬਣਾ ਕੇ ਦੇ ਦਿੰਦੇ ਹਾਂਜੀ, ਜਿੱਦਾਂ ਇਹ ਪੁਲੀਆਂ ਲੱਗਦੀਆਂ ਸਾਰੀਆਂ।
ਹਾਂ। ਬਣਾ ਕੇ ਦੇ ਦਿੰਦੇ ਹੋ। ਠੀਕ ਹੈ ਜੀ।
ਹਾਰਵੈਸਟਰ ਕੰਬਾਈਨ ਦੇ ਵਿੱਚ ਹਰ ਤਰ੍ਹਾਂ ਦੀ ਪੁਲੀ ਹੈ।
ਠੀਕ ਹੈ ਜੀ।
ਠੀਕ ਹੈ ਨਾ? ਜਿੱਦਾਂ ਇਹ ਪੱਖੇ ਦੇ ਵਿੱਚ ਪੁਲੀ ਲੱਗਦੀ ਹੈ।
ਠੀਕ ਹੈ ਜੀ।
ਬਲੋਅਰ ਵਾਲੇ ਪੱਖੇ ਦੇ ਵਿੱਚ ਪੁਲੀ ਲੱਗਦੀ ਹੈ। ਠੀਕ ਹੈ ਨਾ? ਪੂਰੀ ਕੁਆਲਿਟੀ ਇਹਦੀ ਹੈ, ਇਦਾਂ ਨਹੀਂ ਹੈਗਾ ਵੀ ਇਹ ਘਸ ਜੂ।
ਠੀਕ ਹੈ ਜੀ।
ਪੂਰੀ ਇਹ ਹਾਈ ਕੁਆਲਿਟੀ ਹੈ, ਇਦਾਂ ਵੀ ਕਈ ਵਾਰ ਬੈਲਟ ਚੱਲਣ ਨਾਲ ਇਹ ਡਾਊਨ ਹੋ ਜਾਂਦੀ ਹੈ।
ਡਾਊਨ ਹੋ ਜਾਂਦੀ ਹੈ।
ਪੂਰੀ ਡਾਊਨ ਨਹੀਂ ਹੁੰਦੀ ਛੇਤੀ ਛੇਤੀ।
ਠੀਕ ਹੈ ਜੀ।
ਠੀਕ ਹੈ ਨਾ?
ਇਹ ਆਪਣੇ ਕੋਲ ਕੀ ਰੇਂਜ ਹੈ ਜੀ ਇਹ?
ਹੈ ਜੀ?
ਇਹ ਕੀ ਰੇਂਜ ਚ ਪਈ ਹੈ ਜੀ?
ਜਿਵੇਂ ਕੋਈ 600 ਦੀ ਹੈ, ਕੋਈ 500 ਦੀ ਹੈ, ਕੋਈ 700 ਦੀ, ਇਹ ਇਦਾਂ ਦਾ ਅਲੱਗ-ਅਲੱਗ ਪ੍ਰਾਈਸ ਨੇ ਹਰ ਇੱਕ ਪੁਲੀ ਦੇ।
ਠੀਕ ਹੈ ਜੀ।
ਠੀਕ ਹੈ ਨਾ? ਪਰ ਕੁਆਲਿਟੀ ਵਾਲੀ ਮਿਲੂਗੀ।
ਇਹ ਸਾਰੀਆਂ ਇੱਕੋ ਚੀਜ਼ ਆ ਗਈ, ਪੁਲੀਆਂ ਆ ਗਈਆਂ ਜੀ।
ਸਾਰੀਆਂ ਪੁਲੀਆਂ ਆ ਗਈਆਂ ਜੀ।
ਠੀਕ ਹੈ ਜੀ, ਠੀਕ ਹੈ। ਇਹ ਕੰਬਾਈਨ ਦੇ ਵਿੱਚ ਇਹ ਵਰਤੀਆਂ ਜਾਂਦੀਆਂ?
ਕੰਬਾਈਨ ਦੇ ਵਿੱਚ ਵਰਤੀਆਂ ਜਾਂਦੀਆਂ।
ਇਹ ਤੇ ਚੜ੍ਹਦੀਆਂ ਬੈਲਟਾਂ ਵਗੈਰਾ ਸਾਰਾ ਸਿਸਟਮ।
ਹਾਂਜੀ, ਹਾਂਜੀ, ਹਾਂਜੀ। ਪਿੰਨਾਂ ਆ ਗਈਆਂ, ਜਿੱਦਾਂ ਕੰਬਾਈਨ ਦੀ ਸੈਂਟਰ ਪਿੰਨ ਹੈਗੀ ਹੈ, ਕੰਬਾਈਨ ਦੇ ਪਿਛਲੇ ਹਿੱਸੇ 'ਚ ਲੱਗਦੀ ਹੈ। ਪੂਰੀ ਕੁਆਲਿਟੀ ਦੇ ਟੈਂਪਰ, ਜਾਂ ਹਰ ਆਹ ਚੀਜ਼ ਜਿੱਦਾਂ ਸਾਰੀ ਟੈਂਪਰ ਹੈ।
ਓਕੇ ਜੀ।
ਠੀਕ ਹੈ ਨਾ? ਇਹਦੇ ਵਿੱਚ ਇਹ ਹੈ ਵੀ ਇਹਦੇ ਨਾ ਘਸਦੀ।
ਟੈਂਪਰ ਮਤਲਬ ਜੀ?
ਮਤਲਬ ਟੈਂਪਰ ਵੀ ਘਸਣ ਦੇ ਵਿੱਚ ਇਹਦੇ ਚ ਛੇਤੀ ਛੇਤੀ ਘਸਦੀ ਨਹੀਂ ਹੈਗੀ।
ਘਸਦੀ ਨਹੀਂ, ਲਾਈਫ ਜ਼ਿਆਦਾ ਹੈਗੀ ਹੈ।
ਲਾਈਫ ਜ਼ਿਆਦਾ ਹੈ। ਇਦਾਂ ਇਹ ਸਾਰੇ ਤਰ੍ਹਾਂ ਦੀਆਂ ਸੈਂਟਰ ਪਿੰਨਾਂ ਹੈਗੀਆਂ।
ਠੀਕ ਹੈ ਜੀ।
ਤੇ Pressure pipe.
ਜਿਹੜੀ ਪ੍ਰੈਸ਼ਰ ਪਾਈਪ ਹੈ, ਦੇਖੋ ਸਾਡੀ ਇਹ। ਇਹ ਸਾਡੀ ਪ੍ਰੈਸ਼ਰ ਪਾਈਪ ਹੈ ਸਪੈਸ਼ਲ, ਇਹਦੇ ਅੰਦਰ ਤਾਰਾਂ ਹੁੰਦੀਆਂ।
ਠੀਕ ਹੈ ਜੀ।
ਠੀਕ ਹੈ ਨਾ ਜੀ?
ਜਿਹੜੀ ਆਹ ਚੀਜ਼ ਦੇ ਵਿੱਚ?
ਇਹਦੇ ਵਿੱਚ ਡਬਲ ਤਾਰਾਂ ਹੁੰਦੀਆਂ। ਪਾਈਪ ਕੋਈ ਵੀ ਬੰਦਾ ਲੀਕ ਕਰਕੇ ਇੱਥੇ ਲਿਆਵੇ, ਦੁਬਾਰਾ ਫ੍ਰੀ ਸਾਡੇ ਤੋਂ ਨਾਲ ਲੈ ਜਾ।
ਅੱਛਾ ਜੀ।
ਇਦਾਂ ਨਹੀਂ ਵੀ ਕੋਈ ਪਾਈਪ ਲੀਕ ਹੋ ਜੂਗੀ।
ਮਤਲਬ ਲੀਕ
ਕਿਉਂਕਿ ਇਹਦੇ ਚ ਤੇਲ ਬਹੁਤ ਡੁੱਲ ਜਾਂਦਾ ਹੈ ਕਸਟਮਰ ਦਾ। ਜਦੋਂ ਇੱਕ ਵਾਰੀ ਪਾਈਪ ਲੀਕ ਹੋ ਜੇ, ਪ੍ਰੈਸ਼ਰ ਹੁੰਦਾ ਹੈ, ਉਹਦੇ ਨਾਲ ਤੇਲ ਬਹੁਤ ਜ਼ਿਆਦਾ ਡੁੱਲ ਜਾਂਦਾ ਹੈ।
ਠੀਕ ਹੈ ਜੀ।
ਪਰ ਇਹਦੇ 'ਚ ਸ਼ਿਕਾਇਤ ਨਹੀਂ ਆਊਗੀ। ਆ ਸਾਰੀ ਪਾਈਪ ਆ ਦੋ।
ਠੀਕ ਹੈ ਜੀ। ਇਹ ਆਪਣੇ ਕੋਲੇ ਕਿਸ ਰੇਂਜ 'ਚ ਨੇ ਜੀ?
ਹਾਂਜੀ?
ਇਹ ਪਾਈਪਾਂ ਜੀ?
ਇਹ ਅਲੱਗ-ਅਲੱਗ, ਇਹਦੇ ਵੀ ਅਲੱਗ-ਅਲੱਗ ਹੁੰਦਾ, ਕੋਈ ਮਤਲਬ 200 ਦੀ ਹੈ, ਕੋਈ 250 ਦੀ ਹੈ, 400 ਦੀ, 500 ਦੀ।
ਠੀਕ ਹੈ।
ਇਸ ਤਰ੍ਹਾਂ ਪਾਈਪਾਂ ਹੁੰਦੀਆਂ ਜੀ।
ਆਹ ਚੈਨਾਂ ਚੂਨਾਂ ਬਹੁਤ ਵੱਡੀਆਂ ਯੂਜ਼ ਹੁੰਦੀਆਂ।
ਚੈਨਾਂ ਤੁਹਾਨੂੰ ਦਿਖਾਣਾ, ਉਧਰ ਪਈਆਂ।
ਉਦੋਂ ਪਹਿਲਾਂ
ਇਹ ਡੀਜ਼ਲ ਪਾਈਪਾਂ, ਇਹਦੀ ਕੁਆਲਿਟੀ ਅਸੀਂ ਆਪ ਤਿਆਰ ਕਰਦੇ ਹਾਂ।
ਅੱਛਾ ਜੀ।
ਡੀਜ਼ਲ ਪਾਈਪ ਦੀ ਕੁਆਲਿਟੀ ਹੈ।
ਕੁਆਲਿਟੀ 'ਚ ਹੈ ਜੀ।
ਹਾਂ, ਲੀਕ ਨਹੀਂ ਹੁੰਦੀ, ਚਿਪਦੀ ਨਹੀਂ।
ਠੀਕ ਹੈ ਜੀ। ਸਿਧਾਰਥ ਹਾਈਡ੍ਰੋਲਿਕ ਦੀ ਆਉਂਦੀ ਹੈ ਜੀ ਇਹ?
ਹਾਂਜੀ, ਹਾਂਜੀ।
ਠੀਕ ਹੈ ਜੀ।
ਕੰਪਨੀ ਬ੍ਰਾਂਡਡ ਹੋਊਗੀ।
ਠੀਕ ਹੈ ਜੀ।
ਜਿੱਦਾਂ ਇਹ ਹੋ ਗਿਆ, ਬੈਰਿੰਗ ਹੋ ਗਿਆ। ਬੈਰਿੰਗ ਦੀ ਗੱਲ ਕਰੀਏ NRB ਦਾ, ਪਹਿਲਾਂ ਫੈਫਨਰ ਦਾ ਬੈਰਿੰਗ ਆਉਂਦਾ ਸੀ, ਉਹਨਾਂ ਨੇ NRB ਕਰਤਾ। ਸਭ ਤੋਂ ਟੌਪ ਕੁਆਲਿਟੀ ਹੈਗੀ ਆ।
ਠੀਕ ਹੈ ਸਰ।
ਪੂਰੀ ਕੰਬਾਈਨ ਦੇ ਵਿੱਚ ਪੂਰੀ ਟੌਪ ਦੀ ਕੁਆਲਿਟੀ ਹੈਗੀ ਆ NRB ਦਾ ਬੈਰਿੰਗ।
NRB ਦਾ ਜੀ।
ਜਿਹਦਾ ਪਹਿਲਾਂ ਫੈਫਨਰ ਆਉਂਦਾ ਸੀ, ਬਹੁਤ ਕਸਟਮਰ ਜਾਣਦੇ ਨੇ।
ਠੀਕ ਹੈ ਜੀ।
ਉਹਨਾਂ ਨੇ NRB ਕਰਤਾ, ਇਹ ਹੋ ਗਿਆ। ਜਿੱਦਾਂ ਇੱਧਰ ਆ ਹੁਣ TR, TR bearing ਹੋ ਗਿਆ।
ਅੱਛਾ, TR ਦਾ ਬੈਰਿੰਗ ਹੈ
ਹਾਂ, ਇਹ ਵੀ ਸਭ ਤੋਂ ਉੱਪਰ ਕੁਆਲਿਟੀ ਹੈ।
ਠੀਕ ਹੈ ਜੀ।
ਆਪਣੇ ਪੂਰਾ ਜੈਨੂਅਨ ਪਾਰਟ, ਸਾਰਾ ਜੈਨੂਅਨ ਪਾਰਟਸ ਮਿਲੂਗਾ।
ਠੀਕ ਹੈ ਜੀ।
ਕੁਛ ਵੀ ਹੈ।
ਮੇਨ ਗੱਲ ਇਹ ਜੈਨੂਅਨ ਪਾਰਟ ਤੇ ਰੇਟ ਖਿੱਚ ਕੇ।
ਰੇਟ ਬਿਲਕੁਲ ਖਿੱਚ ਕੇ। ਜਿੱਦਾਂ ਹੁਣ ਇੱਧਰ ਇਹ ਆ ਜੋ ਹੁਣ ਇਹਦੇ ਗੱਲ ਕਰੀਏ ਤਾਂ ਆਪਾਂ, ਇਹ ETK ਦਾ ਬ੍ਰਾਂਡ ਹੈ। ਇਹ ਕਰਤਾਰ ਕੰਬਾਈਨ ਦੇ ਵਿੱਚ ਨਾਲ ਲੱਗ ਕੇ ਸਾਰੇ ਆ ਰਿਹਾ ਹੈ।
ਠੀਕ ਹੈ ਜੀ।
ਵਿਸ਼ਾਲ ਕੰਬਾਈਨ ਦੇ ਵਿੱਚ ਨਾਲ ਲੱਗ ਕੇ ਆ ਰਿਹਾ ਹੈ।
ਨਾਲ ਲੱਗ ਕੇ ਨਵੀਂ ਦੇ ਵਿੱਚ।
ਨਵੀਂ ਦੇ ਵਿੱਚ।
ਠੀਕ ਹੈ ਸਰ।
ਠੀਕ ਹੈ ਨਾ, ਜੋ ਕੰਪਨੀ ਦਾ ਆਉਂਦਾ ਹੈ, ਜੋ ਮੰਨ ਲਓ ਜਿੱਦਾਂ ਕਰਤਾਰ ਦੇ ਵਿੱਚ ਜਿਹੜਾ ਬੈਰਿੰਗ ਲੱਗ ਕੇ ਆ ਰਿਹਾ ਹੈ, ਉਹ ਅਸੀਂ ਉਹ ਕਰਤਾਰ ਵਾਲੇ ਕਸਟਮਰ ਨੂੰ ਉਹੀ ਬੈਰਿੰਗ ਦੇਵਾਂਗੇ।
ਉਹੀ ਦੇਵਾਂਗੇ, ਠੀਕ ਹੈ।
ਵਿਸ਼ਾਲ ਵਾਲਾ ਹੁੰਦਾ ਤਾਂ ਅਗਲੇ ਨੂੰ ਕੰਪਨੀ ਦਾ ਚਾਹੀਦਾ ਹੁੰਦਾ। ਸਟੈਂਡਰਡ ਦੇ ਵਿੱਚ ਜਿੱਦਾਂ NRB ਦਾ ਲੱਗ ਕੇ ਆਉਂਦਾ ਹੈ, ਉਦਾਂ ਉਹਨੂੰ NRB ਦਾ ਦੇ ਜਿਹੜੀ ਕੰਬਾਈਨ ਦੇ ਵਿੱਚ TR ਦਾ ਲੱਗਦਾ ਹੈ, ਉਹਨੂੰ TR।
ਠੀਕ ਹੈ ਜੀ। NRB ਦਾ। ਉਹਨੂੰ TR ਦਾ ਜੀ। ਠੀਕ ਹੈ ਜੀ, ਠੀਕ।
ਠੀਕ ਹੈ ਨਾ ਜੀ। ਸਰ ਇੱਧਰ
ਅਗਲੇ ਨੂੰ ਇਹ ਆ ਵੀ ਜਿਹੜੇ ਪਾਰਟਸ ਨਵੀਂ ਚ ਆਉਂਦੇ ਆ, ਉਹੀ ਸੇਮ ਪਾਰਟਸ ਕਿਤੋਂ ਮਿਲਦੇ ਨਹੀਂ। ਕਈ ਵਾਰ ਅਗਲਾ ਕੋਈ ਹੋਰ ਬ੍ਰਾਂਡ ਪਾ ਦਿੰਦਾ ਨਾ।
ਹੁਣ ਇੱਕ ਸਾਡੇ ਲਵੇ ਆ ਗਰਾਰੀਆਂ ਦੀ ਸਮੱਸਿਆ ਬਹੁਤ ਆਉਂਦੀ ਹੈ ਕਸਟਮਰ ਨੂੰ। ਜਿਹੜੀ ਇਹ ਗਰਾਰੀ ਹੈ, ਇਹ ਟੈਂਪਰ ਹੈ।
ਠੀਕ ਹੈ ਜੀ।
ਠੀਕ ਹੈ ਨਾ?
ਇਹਦੀ ਘਸਾਈ ਘੱਟ ਘੱਟ।
ਇਹ ਕੱਚੀ ਨਹੀਂ। ਹਾਂ, ਜਦੋਂ ਚੈਨ ਚੱਲੂਗੀ, ਇਹ ਦੰਦਾਂ ਨਹੀਂ ਘਿਸੂਗਾ।
ਘਸਦਾ ਨਹੀਂ। ਠੀਕ ਹੈ ਜੀ।
ਇਹਦੀ ਲਾਈਫ ਡਬਲ ਹੋ ਜਾਂਦੀ ਹੈ।
ਠੀਕ ਹੈ ਜੀ। ਇਹ ਇਕੱਲੀ ਕੰਬਾਈਨ 'ਚ ਹੀ ਵਰਤੀ ਜਾਂਦੀ ਹੈ?
ਕੰਬਾਈਨ 'ਚ, ਕੰਬਾਈਨ 'ਚ। ਇਹਨੂੰ ਕੇਮ ਕਹਿੰਦੇ ਨੇ।
ਠੀਕ ਹੈ ਜੀ। ਇਹ ਸਾਰੇ ਚੀਜ਼?
ਇਹ ਪੁੱਲਰ ਨੇ ਜੀ, ਕੰਬਾਈਨ ਦੇ ਕੋਈ ਵੀ ਬੈਰਿੰਗ ਕੱਢਣ ਵਾਸਤੇ।
ਅੱਛਾ ਜੀ।
ਪੁੱਲਰ ਹੋ ਗਿਆ ਜਿੱਦਾਂ।
ਅੱਛਾ, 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 ਅੱਛਾ।
ਉਹ ਹੋ ਗਿਆ।
ਠੀਕ ਹੈ ਜੀ।
ਠੀਕ ਹੈ ਨਾ ਜੀ।
ਇੱਧਰ ਇਹਦੇ ਵਿੱਚ
ਤੇ ਇਹਦਾ ਰੇਟ ਨਹੀਂ ਬੋਲਿਆ ਆਪਾਂ, ਇਹਦਾ ਰੇਟ ਬੋਲ ਦਿਓ ਜੀ।
ਹਾਂਜੀ।
ਇਹਦਾ ਰੇਟ ਜੀ?
ਇਹਦਾ ਰੇਟ ਹੈ 590 ਰੁਪਏ ਦੀ ਹੈ, ਮਤਲਬ ਜਿੱਦਾਂ ਇਹ ਟੈਂਪਰ ਚੀਜ਼ ਹੈ।
ਠੀਕ ਹੈ ਜੀ।
ਠੀਕ ਹੈ ਨਾ?
ਤੇ ਜਿਹਨੇ ਕਿਤੇ ਕਿਸੇ ਨੇ ਦੂਰ ਬਾਹਰ ਮੰਗਾਉਣੀ ਹੈ ਤੇ ਉਹਨੂੰ ਚਾਰਜ ਐਕਸਟਰਾ ਲੱਗ ਜਾਣਗੇ ਜੀ, ਹੈ ਨਾ?
ਹਾਂ, ਹੋਰ ਦਿਖਾਣਾ।
ਦੋਸਤੋ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਵੀ ਇਹ ਸਮੁੰਦਰ ਹੈ ਇੱਕ ਤਰ੍ਹਾਂ ਦਾ ਸਪੇਅਰ ਪਾਰਟਸ ਦਾ, ਬਹੁਤ ਵੱਡਾ, ਮਤਲਬ ਇੱਕ ਤਰ੍ਹਾਂ ਦਾ ਆਪਾਂ ਕਹਿ ਸਕਦੇ ਹਾਂ ਵੀ ਫੈਕਟਰੀ ਹੈ ਇਹ। ਤੇ ਆਹ ਦੇਖੋ, ਭਰਿਆ ਪਿਆ ਬਾਈ ਇਹਨਾਂ ਕੋਲੇ ਗੋਦਾਮ। ਤੇ ਆਹ ਦੇਖੋ ਜੀ, ਹਨਾ, ਆਹ ਚੀਜ਼ਾਂ, ਇਹ ਤਾਂ ਮੈਨੂੰ
ਜਿੱਦਾਂ ਇਹ ਸਰੋਂ ਵਾਲੇ ਥ੍ਰੈਸ਼ਰ ਨੇ।
ਹੂੰ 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 ਠੀਕ ਹੈ ਜੀ।
ਠੀਕ ਹੈ ਨਾ ਜੀ? ਇਹ ਸਰੋਂ ਵਾਲੇ ਥ੍ਰੈਸ਼ਰ ਨੇ, ਇਹ ਮੂੰਗੀ ਵਾਸਤੇ ਜਿੱਦਾਂ SMS ਦੀ ਲੋੜ ਪੈਂਦੀ ਆ, ਆਮ SMS ਲੱਗਣਾ ਹੈ।
ਠੀਕ ਹੈ ਜੀ।
ਨਵੇਂ SMS ਆਪਣੇ ਹਾਜ਼ਰ ਮਿਲਦੇ ਨੇ।
ਓਕੇ ਜੀ, ਓਕੇ।
ਕਿਸੇ ਨੇ ਆਪ ਲਿਜਾਣਾ ਹੋਵੇ, ਘਰੇ ਲਾਣਾ ਹੋਵੇ, ਆਪ ਲਾ ਸਕਦਾ ਹੈ।
ਹਾਂਜੀ ਹਾਂਜੀ ਠੀਕ ਹੈ।
ਪੂਰਾ ਮੋਟੀ ਪਲੇਟ ਦੇ ਵਿੱਚ ਬਣਾ ਕੇ ਬਣਾਏ ਹੋਏ ਨੇ।
ਠੀਕ ਹੈ ਜੀ, ਚੰਗੀ ਕੁਆਲਿਟੀ ਚ।
ਚੰਗੀ ਕੁਆਲਿਟੀ ਦੇ ਵਿੱਚ।
ਠੀਕ ਹੈ ਜੀ।
ਠੀਕ ਹੈ ਨਾ ਜੀ? ਪੂਰੀ ਕਿੱਟ ਦੀ ਕਿੱਟ ਮਿਲਦੀ ਹੈ।
ਪ੍ਰਾਈਸ ਜੀ ਇਹਨਾਂ ਦਾ?
ਹਾਂਜੀ।
ਇਹਨਾਂ ਦਾ ਪ੍ਰਾਈਸ ਜੀ?
ਜਿਵੇਂ ਹੁਣ ਇਹ ਆਹ ਵਾਲਾ ਜੀ, ਇਹ 20,000 ਰੁਪਏ ਦਾ ਸੈੱਟ ਹੈ ਜੀ।
20,000 ਰੁਪਏ ਦਾ ਸੈੱਟ ਜੀ।
ਠੀਕ ਹੈ ਨਾ?
ਪੂਰਾ ਸੈੱਟ।
ਥ੍ਰੈਸ਼ਰ ਬਾਸਕਟ ਤੇ ਤੰਗਲੀ, ਨਹੀਂ, ਥ੍ਰੈਸ਼ਰ ਬਾਸਕਟ ਤੇ ਤੰਗਲੀ ਜੋ ਇਹਦੇ ਨਾਲ ਲੱਗਦੀ ਹੈ।
ਠੀਕ ਹੈ ਸਰ।
ਠੀਕ ਹੈ ਨਾ ਜੀ? ਬਲੇਡ ਵਾਲਾ ਆਪਦੇ ਜਿਹੜੇ ਮਰਜ਼ੀ ਲਗਾ ਸਕਦਾ।
ਠੀਕ ਹੈ ਜੀ।
ਇਹ ਜਿੱਦਾਂ SMS ਦੀ ਕਿੱਟ ਹੋ ਗਈ ਇਹ।
ਠੀਕ ਹੈ ਜੀ।
ਠੀਕ ਹੈ ਨਾ? ਲੋਕੀ ਕੀ ਕਹਿੰਦੇ ਨੇ, ਮਤਲਬ 45,000 ਰੁਪਏ ਦੇ ਵਿੱਚ ਪੁਰਾਣਾ SMS ਖਰੀਦ ਲੈਂਦੇ ਨੇ।
ਠੀਕ ਹੈ ਸਰ।
ਆਪਾਂ ਅਗਲੇ ਨੂੰ ਨਵਾਂ ਹੀ ਦੇ ਦਿੰਦੇ ਆ 45,000 ਰੁਪਏ ਦੇ ਵਿੱਚ।
45,000 ਚ ਨਵਾਂ ਜੀ ਸਰ?
ਨਵਾਂ।
ਠੀਕ ਹੈ ਜੀ।
ਠੀਕ ਹੈ ਨਾ? 10 ਗੇਜ ਦੇ ਵਿੱਚ ਅਸੀਂ ਸਪੈਸ਼ਲ ਬਣਾਉਂਦੇ ਹੈਗੇ ਆ।
ਇਹ ਗਾਈ ਡਰਮ ਕਿੱਥੇ ਕੰਮ ਆਉਂਦਾ ਜੀ?
ਇਹ ਗਾਈਡਰਮ ਕੰਬਾਈਨ ਦੇ ਥ੍ਰੈਸ਼ਰ ਦੇ ਉੱਪਰ ਫਿੱਟ ਹੁੰਦਾ ਹੈ।
ਅੱਛਾ ਅੱਛਾ ਜੀ।
ਠੀਕ ਹੈ ਨਾ? ਜਿਹੜਾ ਮਾਲ ਨੂੰ ਹਵਾ ਦਿੰਦਾ ਹੈ ਅੰਦਰੋਂ।
ਓਕੇ ਓਕੇ ਜੀ।
ਠੀਕ ਹੈ ਨਾ ਜੀ? ਇਹ ਬਾਸਕਟ ਹੈਗੀ ਹੈ।
ਬਾਸਕਟ ਜੀ।
ਬਾਸਕਟ ਜਿਹੜੀ ਹੈ ਪੂਰੀ ਹੈਵੀ ਤਿਆਰ ਕਰਦੇ ਆ।
ਠੀਕ ਹੈ ਜੀ।
ਇਹਦੇ ਵਿੱਚ ਮੱਖੀ ਦੀ ਸ਼ਿਕਾਇਤ ਨਹੀਂ ਆਊ।
ਠੀਕ ਹੈ ਜੀ।
ਕਿਸੇ ਵੀ ਕਿਸਮ ਦੀ ਅਗਲੇ ਨੂੰ ਮੱਖੀ ਦੀ ਸ਼ਿਕਾਇਤ ਆਉਂਦੀ ਹੈ, ਤਾਂ ਸਾਡੇ ਨੂੰ ਦੱਸੋ ਸਮੱਸਿਆ, ਅਸੀਂ ਦੂਰ ਕਰਾਂਗੇ।
ਠੀਕ ਹੈ ਜੀ। ਠੀਕ ਹੈ ਸਰ। ਇਹਨਾਂ ਦਾ ਸਰ ਰੇਟ ਬੋਲ ਦਿਓ ਜੀ।
ਇਹਨਾਂ ਦਾ ਜਿੱਦਾਂ ਮਤਲਬ ਰੇਟ ਅਲੱਗ-ਅਲੱਗ ਰੇਟ ਨੇ, ਜਿੱਦਾਂ ਕੋਈ 6000 ਰੁਪਏ ਦੀ, 6500 ਦੀ।
ਉਹ ਹੈਵੀਨੈਸ 'ਚ ਫਰਕ ਹੈ?
ਉਹ ਹੈਵੀ, ਜਾਂ ਮਤਲਬ ਹੈਵੀ ਦੇ ਵਿੱਚ ਜਾਂ ਅਲੱਗ-ਅਲੱਗ ਕੰਬਾਈਨ ਦੀ।
ਓਕੇ।
ਦਸ਼ਮੇਸ਼ ਦੀ ਹੋ ਗਈ, ਪ੍ਰੀਤ ਦੀ ਹੋ ਗਈ, ਵਿਸ਼ਾਲ ਦੀ ਹੋ ਗਈ, ਵਿਸ਼ਾਲ ਨਵੇਂ ਮਾਡਲ ਦੀ ਹੋ ਗਈ।
ਠੀਕ ਹੈ ਸਰ।
ਜਿੱਦਾਂ ਇਹ ਡਬਲ ਕਰਨ ਵਾਲੀ ਹੋ ਗਈ, ਇਹਦਾ 500 ਰੁਪਏ ਰੇਟ ਘੱਟ ਹੁੰਦਾ ਹੈ।
ਠੀਕ ਹੈ। ਹਾਂਜੀ।
ਜਿੱਦਾਂ ਇਹ ਹੋ ਗਈ ਵਿਸ਼ਾਲ ਕੰਪਨੀ ਦੀ।
ਹਾਂਜੀ ਹਾਂਜੀ।
ਠੀਕ ਹੈ ਨਾ ਜੀ?
ਅੱਛਾ, ਉਹਦਾ ਓਕੇ ਓਕੇ।
ਨਿਊ ਮਾਡਲ ਦੀ ਹੁੰਦੀ ਹੈ। ਇਹਦੇ ਵਿੱਚ ਮੋਟੀਆਂ ਪੱਤੀਆਂ ਦੇ ਵਿੱਚ ਤੁਸੀਂ ਇਹਨੂੰ ਦਿਖਾ ਦਿਓ।
ਹਾਂ ਸੀ ਜੀ।
ਆਹ ਜਿਹੜੀ ਪੱਤੀਆਂ ਨੇ, ਇਹ ਅਸੀਂ ਤਿੰਨ ਸੂਤ ਦੇ ਵਿੱਚ ਤਿਆਰ ਕੀਤੀਆਂ।
ਹਾਂ, ਬਹੁਤ ਮੋਟੀ ਪੱਤੀ ਹੈ ਜੀ।
ਠੀਕ ਹੈ ਨਾ ਜੀ?
ਠੀਕ ਹੈ ਜੀ।
ਵੈਸੇ ਪਤਲੀ ਪੱਤੀ ਦੇ ਵਿੱਚ ਤਿਆਰ ਹੁੰਦੀ ਹੈ।
ਠੀਕ ਹੈ ਸਰ। ਆਹ ਲਾਈਟ ਲਾ ਦਿਓ ਮਾੜੀ ਜੀ ਇੱਥੋਂ। ਆਹ ਦੇਖੋ ਦੋਸਤੋ, ਇੰਨਾ ਸਪੇਅਰ ਪਾਰਟਸ ਮੁਸ਼ਕਲ ਹੈ ਮੈਨੂੰ ਲੱਗਦਾ ਵੱਡੇ ਸ਼ਹਿਰਾਂ 'ਚ।
ਇਹ ਰੀਲ ਦੇ ਪੱਲੇ ਨੇ ਜੀ।
ਅੱਛਾ ਜੀ।
ਠੀਕ ਹੈ ਨਾ ਜੀ? ਰੀਲ ਦੇ ਪੱਲੇ ਜੋ ਕੰਬਾਈਨ ਦੇ ਉੱਤੇ ਜਿਹੜੀ ਰੀਲ ਹੁੰਦੀ ਹੈ, ਕਟਰ ਦੇ ਉੱਤੇ ਲੱਗੀ ਹੁੰਦੀ ਹੈ।
ਅੱਛਾ ਅੱਛਾ, ਹਾਂਜੀ ਹਾਂਜੀ ਹਾਂਜੀ, ਉਹ
ਇਹਦੇ ਹੁਣ ਇਹ ਨਵੇਂ ਮਾਡਲ ਦੇ ਵਿੱਚ ਆ, ਪੱਲਾ ਦਿਖਾ ਦਿਓ।
ਹਾਂਜੀ ਹਾਂਜੀ।
ਪੂਰਾ ਇਹ ਛੇਤੀ ਛੇਤੀ ਤੁਹਾਨੂੰ ਕਿਤੇ ਨਹੀਂ ਮਿਲੂਗਾ।
ਆਹ ਚੀਜ਼ ਜੀ।
ਹਾਂ, ਪੂਰਾ ਮੋਟੀ ਪਲੇਟ ਦਾ ਪੱਲਾ। ਇਹ ਪਲੇਟ ਦਾ, ਇੰਨੀ ਮੋਟੀ ਪਲੇਟ ਦਾ ਪੱਲਾ।
ਠੀਕ ਹੈ ਜੀ।
ਇਹਦੇ ਉੱਤੇ ਬੁਸ਼ ਧਰ ਕੇ, ਪੱਤੀ ਧਰ ਕੇ ਤੁਸੀਂ ਪੱਲਾ ਲਗਾ ਦਿਓ, ਤੁਹਾਡਾ ਟੁੱਟੂਗਾ ਨਹੀਂ, ਖਰਾਬ ਨਹੀਂ ਹੋਊਗਾ।
ਠੀਕ ਹੈ ਸਰ।
ਆਹ ਚੀਜ਼ ਆ ਗਈ ਜੀ, ਇਹ ਤਾਂ ਪਹਿਲਾਂ ਦਿਖਾਈ ਉਹੀ ਚੀਜ਼ ਹੈ?
ਇਹ ਥ੍ਰੈਸ਼ਰ ਨਹੀਂ, ਇਹ ਅਲੱਗ ਤੋਂ ਹੈ। ਇਹ ਬਾਸਕਟ ਵਾਲਾ, ਇਹ ਥ੍ਰੈਸ਼ਰ ਦੂਸਰਾ ਹੈ, ਜਿਹੜਾ ਕਿ ਆਹ ਸਪਾਈਕਾਂ ਲੱਗੇ ਹੋਏ ਆ ਜੀਰੀ ਵਾਸਤੇ, ਝੋਨੇ ਨੂੰ ਝਾੜਦਾ।
ਅੱਛਾ ਜੀ। ਇਹ ਤਾਂ ਬਹੁਤ ਹੈਵੀ ਚਾਹੀਏ ਤਾਂ।
ਹਾਂ।
ਪੱਤੀ।
ਬਹੁਤ ਵਿਸ਼ਾਲ ਕੰਪਨੀ ਦਾ ਹੈ। ਠੀਕ ਹੈ ਨਾ?
ਠੀਕ ਹੈ ਸਰ।
ਇਦਾਂ ਇਹ ਮੰਨ ਲਓ ਸਾਰੇ ਕੰਬਾਈਨਾਂ ਦੇ ਅਲੱਗ-ਅਲੱਗ ਹੈਗੇ ਨੇ।
ਆਹ ਬੈਲਟਾਂ ਵਗੈਰਾ ਜੀ, ਆਹ ਇਹੋ ਜਿਹੀਆਂ ਚੀਜ਼ਾਂ ਨਾ?
ਹਾਂ, ਇਹ ਬੈਲਟ ਹੈਗੀ ਹੈ ਜਿੱਦਾਂ।
ਅੱਛਾ ਜੀ।
ਨਿਊ ਹਾਲੈਂਡ ਕੰਪਨੀ ਦਾ ਸਮਾਨ ਹੈਗਾ।
ਅੱਛਾ ਅੱਛਾ ਜੀ।
ਨਿਊ ਹਾਲੈਂਡ ਕੰਪਨੀ ਦੇ ਵਿੱਚ ਸਾਡੇ ਲਈ ਸਮਾਨ ਉਹ ਵੀ ਹਾਜ਼ਰ ਮਿਲਦਾ।
ਠੀਕ ਹੈ ਜੀ।
ਹਾਲੈਂਡ ਕੰਬਾਈਨ ਦਾ ਅਦਰਵਾਈਜ਼ ਆਮ ਸਮਾਨ ਨਹੀਂ ਮਿਲਦਾ ਕਿਤੇ।
ਨਹੀਂ ਮਿਲਦਾ।
ਛੇਤੀ ਛੇਤੀ ਨਹੀਂ ਮਿਲਦਾ। ਉਹ ਵੀ ਸਾਡੇ ਲਈ ਹਾਜ਼ਰ ਮਿਲਦਾ। ਆ ਬੈਲਟਾਂ ਬੁਲਟਾਂ ਸਾਰੀਆਂ।
ਠੀਕ ਹੈ ਸਰ।
ਸਾਰੇ ਤਰ੍ਹਾਂ ਦੀਆਂ ਹਾਜ਼ਰ ਨੇ।
ਆਹ ਇਹ ਚੀਜ਼?
ਇਹ ਵੱਡਾ ਰਿਮ, ਜਿੱਦਾਂ ਇਹ ਵਿਸ਼ਾਲ ਕੰਪਨੀ ਦਾ ਰਿਮ ਹੈਗਾ।
ਹੂੰ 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 ਠੀਕ ਹੈ ਸਰ।
ਠੀਕ ਹੈ ਨੀ? ਵੱਡਾ ਰਿਮ ਵਿਸ਼ਾਲ ਕੰਪਨੀ ਦੇ ਇਹ ਪੈਂਦਾ ਹੈਗਾ।
ਠੀਕ ਹੈ ਸਰ।
ਠੀਕ ਹੈ ਨਾ? ਨਾਭੇ ਵਾਲੀ ਦੇ ਇਹ ਇਹ ਛੋਟੇ ਰਿਮ ਹੋ ਗਏ ਜੀ।
ਆਹ ਰਿਮ ਛੋਟੇ ਠੀਕ ਹੈ ਸਰ।
ਠੀਕ ਹੈ। ਸ਼ਾਫਟ ਦੀ ਗੱਲ ਕਰੀਏ, ਹੁਣ ਸ਼ਾਫਟ ਦੀ ਦੇਖਦੇ ਹਾਂ।
ਆਹ ਦੇਖੋ ਦੋਸਤੋ।
ਇੰਨੀ ਰੇਂਜ ਸ਼ਾਫਟ ਦੀ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ।
ਹਰ ਕੰਬਾਈਨ ਦਾ ਹਰ ਸਾਈਜ਼ ਅਲੱਗ-ਅਲੱਗ ਹੁੰਦਾ ਹੈ।
ਅੱਛਾ ਜੀ, ਆਹ ਸ਼ਾਫਟ ਵੀ ਪਈਆਂ
ਜਿੱਦਾਂ ਇਹ ਸ਼ਾਫਟਾਂ ਹੀ ਨੇ, ਜਿੱਦਾਂ ਇਹ ਹੈਗੀ ਹੈ ਥ੍ਰੈਸ਼ਰ ਸ਼ਾਫਟ ਪ੍ਰੀਤ ਦੀ।
ਹਾਂਜੀ ਹਾਂਜੀ।
ਇਹ ਥ੍ਰੈਸ਼ਰ ਨੂੰ ਵੀ, ਗਾਈਡਰ ਨੂੰ ਵੀ ਪ੍ਰੀਤ ਦੀ।
ਹਾਂਜੀ।
ਠੀਕ ਹੈ ਨਾ? ਇਹ ਵਿਸ਼ਾਲ ਦੀ।
ਠੀਕ ਹੈ ਜੀ।
ਇਹ ਕਰਤਾਰ ਦੀ, ਠੀਕ ਹੈ ਨਾ? ਇਹ ਅਸੈਂਬਲੀ ਸ਼ਾਫਟਾਂ, ਫੀਡਰ ਸ਼ਾਫਟਾਂ।
ਠੀਕ ਹੈ ਜੀ।
ਔਗਰ ਸ਼ਾਫਟ ਜੋ ਵੀ ਹੈਗੇ ਸਾਰਾ, ਗੋਡਾ ਸ਼ਾਫਟਾਂ।
ਠੀਕ ਹੈ ਜੀ।
ਸਾਰੇ ਤਰ੍ਹਾਂ ਦੀ ਅਲੱਗ-ਅਲੱਗ ਸ਼ਾਫਟ ਹੈ, ਹਰ ਤਰ੍ਹਾਂ ਦੀ।
ਹਰ ਤਰ੍ਹਾਂ ਦੀ ਕੰਬਾਈਨ ਦਾ ਮਤਲਬ।
ਇੰਨਾ ਮੰਨ ਲਓ ਇੰਨੇ ਤਰ੍ਹਾਂ ਦੀ ਰੇਂਜ।
ਆਹ ਰੇਂਜ ਤਾਂ ਮੁਸ਼ਕਲ ਹੈ ਜੀ, ਅਸੀਂ ਆਪ ਹੀ ਕਹਿੰਦੇ ਆ ਇੰਨੀ ਰੇਂਜ ਰੱਖਣੀ ਵੀ ਕਿਸੇ ਨੂੰ ਮੁਸ਼ਕਲ ਹੈ।
ਮੁਸ਼ਕਲ।
ਮਿਲਦੀ ਹੈ?
ਹਾਂ।
ਮਤਲਬ ਤੁਹਾਡੇ ਕੋਲੇ ਮਿਲਦੀ ਹੈ ਕੋਈ ਹੋਰ?
ਹਰ ਤਰ੍ਹਾਂ, ਜਿੱਦਾਂ ਇਹ ਬਰਮ ਹੈ ਜੀ, ਦੇਖੋ ਜਿਹੜਾ ਬਰਮ ਦਿਖਾ ਰਿਹਾ, ਇਹ ਡੀਲਕਸ ਕੰਬਾਈਨ ਦਾ ਹੈ। ਡੀਲਕਸ ਕੰਬਾਈਨ ਦਾ ਤੁਹਾਨੂੰ ਕਿਤੇ ਛੇਤੀ ਛੇਤੀ ਬਰਮ ਹੋ ਸਕਦਾ ਕੰਪਨੀ ਦੇ ਵਿੱਚ ਵੀ ਕਹਿ ਦੇਣ ਵੀ ਨਹੀਂ ਹੈਗਾ।
ਆਹ ਚੀਜ਼ ਜੀ?
ਹਾਂ।
ਠੀਕ ਹੈ।
ਇਹ ਡੀਲਕਸ ਕੰਬਾਈਨ ਨੂੰ ਆਉਂਦਾ, ਜਿਹੜਾ ਪ੍ਰੈਸ਼ਰ ਔਗਰ ਘੁੰਮਣ ਦਾ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਉਸ ਕੰਬਾਈਨ ਨੂੰ ਲੱਗਦਾ।
ਠੀਕ ਹੈ।
ਇਹ ਬਲ ਨਹੀਂ ਮਿਲਦੇ। ਜਿੱਦਾਂ ਇਹ ਕਰੈਂਕਾਂ ਦੇਖ ਲਓ ਇਹ।
ਆਹ ਕਰੈਂਕਾਂ ਜੀ ਜਿਹੜੀਆਂ ਉੱਥੇ ਪਈਆਂ ਸੀ ਆਪਾਂ।
ਸਟਾਰ ਬੱਕਰ ਦੀਆਂ ਕਰੈਂਕਾਂ ਜਿਹੜੀਆਂ ਕਿ ਪਿੱਛੇ ਲੱਗਦੀਆਂ ਇਹ।
ਠੀਕ ਹੈ ਜੀ।
ਇੱਕ ਅੱਗੇ ਇੱਕ ਪਿੱਛੇ।
ਠੀਕ ਹੈ ਜੀ।
ਇਹ ਪੂਰੀ ਜਿਹੜੀ ਕੁਆਲਿਟੀ ਹੈ ਇਹਦੀ।
ਹਾਂਜੀ ਹਾਂਜੀ।
ਪੂਰੀ ਹਾਈ ਕੁਆਲਿਟੀ, ਇਹ ਫੁੱਲ ਗ੍ਰਾਈਂਡ ਹੋਊਗੀ।
ਅੱਛਾ ਜੀ।
ਇਹਦੇ ਵਿੱਚ ਕੋਈ ਅਸੀਂ ਹੱਥ ਫੇਰ ਕੇ ਦੇਖ ਲਓ।
ਹਾਂ, ਬਿਲਕੁਲ।
ਵੀ ਇਹਦੇ ਚ ਐ ਨਹੀਂ ਹੈਗਾ ਵੀ ਕਿਸੇ ਤੁਹਾਨੂੰ ਦਾਗ ਵੀ ਮਿਲ ਜੂਗਾ।
ਸਮੂਥ ਹੈ ਬਿਲਕੁਲ।
ਹਾਂ, ਠੀਕ ਹੈ ਨਾ ਜੀ? ਪੂਰੀ ਵਧੀਆ ਕੁਆਲਿਟੀ ਦੀ ਕਰੈਂਕ ਬਣੀ ਹੋਈ ਹੈ।
ਠੀਕ ਹੈ ਸਰ।
ਇਹ ਹਰ ਰੀਪਰ ਦੀ ਪੁਲੀ ਹੈ, ਜੋ ਤੂੜੀ ਵਾਲੀ ਰੀਪਰਾਂ ਦੀਆਂ ਪੁਲੀਆਂ।
ਉਹਨਾਂ ਦੀਆਂ ਪੁਲੀਆਂ ਆ ਗਈਆਂ।
ਠੀਕ ਹੈ ਨਾ ਜੀ? ਇਹ ਹੋ ਜਾਂਦੀਆਂ।
ਸਰ।
ਜਿੱਦਾਂ ਇਹ ਬਾਡੀ ਹੋ ਗਈ, ਇਹ ਪ੍ਰੀਤ ਡੀਲਕਸ ਦੀ ਬਾਡੀ ਹੈ।
ਠੀਕ ਹੈ ਜੀ।
ਇਹ ਨਹੀਂ ਮਿਲਦੀ ਕਿਸੇ ਨੂੰ ਛੇਤੀ ਛੇਤੀ।
ਇਹ ਕਿੱਥੇ ਕੰਮ ਆਉਂਦੀ ਹੈ ਜੀ?
ਇਹ ਡੈਕਸ਼ਨ ਦੇ ਵਿੱਚ ਲੱਗਦੀ, ਜਿਹਦੇ ਚੱਕਾ ਘੁੰਮਦਾ ਵੱਡਾ, ਵੱਡਾ ਟਾਇਰ ਘੁੰਮਦਾ।
ਠੀਕ ਹੈ ਜੀ।
ਉਹਦੇ ਵਿੱਚ ਇਹ ਲੱਗਦੀ ਹੈ।
ਠੀਕ ਹੈ ਸਰ।
ਇਹ ਡੈਕਸ਼ਨ ਬਾਡੀਆਂ ਹੋ ਗਈਆਂ। ਜਿੱਦਾਂ ਇਹ ਡੈਕਸ਼ਨ ਬਾਡੀਆਂ ਨੇ।
ਠੀਕ ਹੈ ਸਰ।
ਠੀਕ ਹੈ ਨਾ?
ਤੇ ਇਹ ਬਿਲਕੁਲ ਨਵੇਂ ਦੇ ਵਿੱਚ, ਤੇ ਰੇਟ ਵਗੈਰਾ ਇਹਨਾਂ ਦੇ ਕਿਵੇਂ ਰਹਿਣਗੇ ਜੀ?
ਰੇਟ ਵਗੈਰਾ ਫਿਰ ਇਹ ਅਲੱਗ-ਅਲੱਗ ਕੰਬਾਈਨ ਦੇ ਹਰ ਇੱਕ ਅਲੱਗ-ਅਲੱਗ ਹੁੰਦਾ, ਜਿੱਥੋਂ ਮਰਜ਼ੀ ਪੁੱਛ ਕੇ ਆਓ।
ਠੀਕ ਹੈ ਜੀ।
ਸਾਡੇ ਤੋਂ ਫੋਨ ਤੇ ਪੁੱਛੋ।
ਤੁਸੀਂ ਦੋਸਤੋ ਰੇਟ ਦੀ ਇੱਕ ਗੱਲ ਦੱਸ ਦਿੰਦੇ ਆਪਾਂ ਲੋਕਾਂ ਨੂੰ, ਜਿਹੜਾ ਆਪਣੇ ਦਰਸ਼ਕ ਦੇਖਣਗੇ, ਵੀ ਤੁਸੀਂ ਉਹ ਚੀਜ਼ ਦਾ ਸਕਰੀਨਸ਼ਾਟ ਲੈ ਕੇ WhatsApp ਤੇ ਪਾਇਓ, ਰੇਟ ਪੁੱਛੋ।
ਸਾਡੇ ਫੋਨ ਤੇ ਸੰਪਰਕ ਕਰੋ। ਰੇਟ ਪੁੱਛੋ। ਰੇਟ ਪੁੱਛੋ, ਤੁਹਾਨੂੰ ਤੁਰੰਤ ਰੇਟ ਦੱਸਾਂਗੇ 1 ਸਕਿੰਟ ਦੇ ਵਿੱਚ।
ਠੀਕ ਹੈ ਜੀ।
ਕੋਈ ਲਿਸਟ ਨਹੀਂ ਦੇਖਣੀ, ਕੁਛ ਨਹੀਂ।
ਕੱਲੀ ਕੱਲੀ ਚੀਜ਼ ਦਾ ਰੇਟ ਦੱਸਣਾ ਇੱਥੇ ਵੀ ਮੁਸ਼ਕਲ ਆ।
ਹਾਂ।
ਹਾਂਜੀ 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 ਆਹ ਚੀਜ਼ਾਂ ਆ ਗਈਆਂ ਜੀ। ਆਹ ਕੀ ਚੀਜ਼ ਪਈ ਹੈ ਜੀ?
ਇਹ ਥ੍ਰੈਸ਼ਰ ਪੱਲਾ ਹੈ, ਜਿਵੇਂ ਕਿਸੇ ਦਾ ਪੱਲਾ ਕੱਲਾ ਟੁੱਟ ਜਾਂਦਾ ਹੈ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਨਾ ਜੀ, ਥ੍ਰੈਸ਼ਰ ਨੂੰ ਘੁਮਾਉਂਦਾ ਹੈ।
ਹੂੰ ਹੂੰ ਅੱਛਾ ਜੀ, ਇਹ ਕੱਲਾ ਸਿੰਗਲ, ਠੀਕ ਹੈ।
ਉਹਦੇ ਵਿੱਚ ਇਹ ਕੱਲਾ ਪੈ ਜਾਂਦਾ ਹੈ। ਹਾਂ। ਨਹੀਂ, ਅਦਰਵਾਈਜ਼ ਇਹ ਕੰਪਲੀਟ ਪੁਲੀ ਹੁੰਦੀ ਹੈ ਥ੍ਰੈਸ਼ਰ ਦੀ ਇਦਾਂ।
ਅੱਛਾ, ਇਹ ਹੁੰਦੀ ਹੈ ਜੀ।
ਹਾਂ।
ਵੀ ਜਿਵੇਂ ਆ ਇੱਕ ਇੱਕ ਚੀਜ਼ ਟੁੱਟ ਗਈ, ਉਹ ਟੁੱਟੀ ਓਕੇ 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 ਤਾਂ ਹਾਂ ਜੀ।
ਇੱਕ ਪੈ ਜਾਂਦੀ ਹੈ। ਠੀਕ ਹੈ ਨਾ ਜੀ।
ਹੈਗੀ ਆਪਣੇ ਕੋਲ।
ਇਹ ਸੀਫਾਂ ਹੋ ਗਈਆਂ, ਜਦੋਂ ਨਾ ਸੀਫ ਦਿਖਾ ਰਿਹਾ ਹੁਣ ਆਹ ਜਿਹੜੀਆਂ ਸੀਫਾਂ ਨੇ, ਇਹ ਸਟੀਲ ਪੱਤੀ ਚ ਆ ਗਈਆਂ ਮੰਨ ਲਓ।
ਹਾਂਜੀ ਹਾਂਜੀ ਓਕੇ ਜੀ।
ਤੁਹਾਨੂੰ ਛੇਤੀ ਛੇਤੀ ਕੋਈ ਬੰਦਾ ਸਟੀਲ ਪੱਤੀ ਦੇ ਵਿੱਚ ਸੀਫ ਨਹੀਂ ਦਿੰਦਾ।
ਅੱਛਾ ਜੀ।
ਠੀਕ ਹੈ ਨਾ ਜੀ।
ਤਾਂ ਮਤਲਬ ਇਹ ਕਾਹਦੇ ਚ ਹੁੰਦੀ ਆ ਆਮ ਇਹ ਲੋਹੇ?
ਇਹ ਲੋਹੇ ਚ ਆਉਂਦੀ ਹੈ, ਉਹਨੂੰ ਜ਼ਿਆਦਾ ਮੰਨ ਲਓ ਜਾਮ ਹੋ ਜਾਂਦੀ ਹੈ।
ਜਾਮ ਹੋ ਜਰ ਜੁਰ ਪੈ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਸਰ।
ਇਹ ਜਾਮ ਨਹੀਂ ਹੁੰਦੀਆਂ। ਇਹ CRC ਹੁੰਦੀ ਹੈ।
ਜੀ ਦੋਸਤੋ, ਇਹ ਸੀ ਸਾਰਾ ਟੂਰ ਆ। ਦੇਖੋ, ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਵੈਸੇ ਦਿਖਾਇਆ ਵੀ ਅਸੀਂ ਕੱਲੀ ਕੱਲੀ ਚੀਜ਼, ਤੇ ਚੀਜ਼ਾਂ ਹਲੇ ਬਹੁਤ ਸੀ, ਬਹੁਤ ਕੁਝ ਨਹੀਂ ਦਿਖਾਇਆ। ਤੁਸੀਂ ਜਿਹੜੀ ਵੀ ਚੀਜ਼ ਜਿਹੜੀਆਂ ਨਹੀਂ ਵੀ ਦਿਖਾਈਆਂ ਸੀ, ਤੁਹਾਡੀ ਕੋਈ ਕੰਬਾਈਨ ਦੇ ਵਿੱਚ ਰਿਕੁਆਇਰਮੈਂਟ ਆ ਜਾਂ ਕਿਸੇ ਹੋਰ ਚੀਜ਼ ਮਸ਼ੀਨਰੀ ਦੀ ਰਿਕੁਆਇਰਮੈਂਟ ਆ, ਤਾਂ ਤੁਸੀਂ ਬਾਬੂ ਜੀ ਨੂੰ ਫੋਨ ਕਰਨਾ, ਬਿੰਦਰ ਕੁਮਾਰ ਜੀ ਉਹਨਾਂ ਨਾਲ ਨੰਬਰ ਦੇਵਾਂਗੇ। ਤੇ ਆਨਲਾਈਨ ਡਿਲੀਵਰੀ ਵੀ ਹੈਗੀ ਹੈ। ਤੇ ਜਿਹੜੀ ਚੀਜ਼ ਦਾ ਰੇਟ ਪੁੱਛਣਾ, ਉਹ ਜਿਵੇਂ ਤੁਹਾਨੂੰ ਅਸੀਂ ਦੱਸਿਆ ਸੀਗਾ, ਉਸ ਤਰ੍ਹਾਂ ਰੇਟ ਪੁੱਛ ਸਕਦੇ ਹੋਗੇ। ਤੇ ਇੱਕ ਸਰ ਨੰਬਰ ਬੋਲ ਦਿਓ ਜੀ ਆਪਣਾ।
ਆਪਣਾ ਨੰਬਰ ਹੈ 94177 54457।
94177 ਜੀ।
54457।
54457। ਇਸੇ ਨੰਬਰ ਤੇ WhatsApp ਚੱਲਦਾ?
ਹਾਂ, ਇਸ ਨੰਬਰ।
ਇਸੇ ਨੰਬਰ ਤੇ ਕਾਲ ਵੀ ਕਰ ਸਕਦੇ ਹੋ।
ਬਾਹਰ ਕੋਈ ਵੀ ਬੰਦਾ ਫੋਨ ਕਰਕੇ ਰੇਟ ਰੂਟ ਪੁੱਛਣਾ, ਪੁੱਛ ਸਕਦਾ।
ਧੰਨਵਾਦ ਜੀ।